ਇਹ ਇੱਟਾਂ ਉਸ ਇਤਿਹਾਸ ਦੀਆਂ ਗਵਾਹ ਹਨ। ਇਹ ਉਹੀ ਇੱਟਾਂ ਹਨ ਜਿਨ੍ਹਾਂ ਇੱਟਾਂ ਵਿੱਚ ਦੀਵਾਨ ਟੋਡਰ ਮਲ ਜੀ ਰਹਿੰਦੇ ਸੀ, ਜਿਨ੍ਹਾਂ ਨੇ ਕਿ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੀ ਥਾਂ ਇੱਕ ਇੱਕ ਮੋਹਰ ਨੂੰ ਸਿੱਧੀ ਖੜ੍ਹੀ ਕਰਕੇ ਥਾਂ ਖਰੀਦੀ। ਤੇ ਅੱਜ ਆਪਾਂ ਉਹਨਾਂ ਦੇ ਘਰ ਦੇਖਣ ਜਾ ਰਹੇ ਹਾਂ ਤੇ ਨਾਲ ਹੀ ਨਵੀਆਂ ਇੱਟਾਂ ਵੀ ਵਰਤੀਆਂ ਜਾ ਰਹੀਆਂ ਹਨ ਤੇ ਤੁਹਾਨੂੰ ਦਿਖਾਉਂਦੇ ਹਾਂ ਉਹ ਵਿਰਾਸਤ ਪੁਰਾਣੀ ਜੋ ਕਿ ਇਤਿਹਾਸ ਲੁਕੋਈ ਬੈਠੀ ਹੈ। ਸਰਹੰਦ ਦੀ ਸਭ ਤੋਂ ਪੁਰਾਣੀ ਹਵੇਲੀ। ਅੰਦਰ ਕੰਮ ਚੱਲ ਰਿਹਾ ਹੈ, ਅਸੀਂ ਪਿਛਲੇ ਦਰਵਾਜ਼ੇ ਥਾਣੀ ਜਾ ਰਹੇ ਹਾਂ ਤੇ ਇਹ ਇੱਟਾਂ ਜੋ ਕਿ ਬਿਲਕੁਲ ਹੂਬਹੂ ਨਕਲ ਕੀਤੀ ਗਈ ਹੈ 400 ਸਾਲ ਪੁਰਾਣੀ ਇੱਟ ਦੀ, ਪਰ ਇੱਟ ਨੂੰ ਥੋੜ੍ਹਾ ਲੰਬਾ ਕਰ ਦਿੱਤਾ ਗਿਆ ਹੈ। ਪੁਰਾਤਨ ਇੱਟ ਨਹੀਂ ਜਾਪਦੀ। ਚਲੋ, ਕੰਮ 'ਚ ਥੋੜ੍ਹਾ ਬਦਲਾਅ ਵੀ ਹੁੰਦਾ ਹੀ ਆ, 100 ਸਾਲ ਬਾਅਦ ਇਹ ਤਾਂ ਫਿਰ ਵੀ 400 ਸਾਲ ਆ। ਤੇ ਕੰਧਾਂ ਖੜ੍ਹੀਆਂ ਕਰ ਦਿੱਤੀਆਂ ਗਈਆਂ ਹਨ। ਕੱਲੀ ਕੱਲੀ ਇੱਟ ਇਤਿਹਾਸ ਬੋਲਦੀ ਹੋਈ ਦੀਵਾਨ ਟੋਡਰ ਮਲ ਜੀ ਦੀ ਹਵੇਲੀ। ਕੰਮ ਚੱਲ ਰਿਹਾ ਹੈ ਜ਼ੋਰਾਂ ਸ਼ੋਰਾਂ ਤੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੁਰਾਣੀ ਇੱਟ ਦੀ ਥਾਂ ਪੁਰਾਣੀ ਲਾ ਦਿੱਤੀ ਜਾਵੇ ਤੇ ਬਹੁਤ ਸੋਹਣਾ ਉਪਰਾਲਾ ਹੈ। ਹਵੇਲੀ ਨੂੰ ਸੋਹਣਾ ਰੂਪ ਦਿੱਤਾ ਜਾਵੇਗਾ ਤੇ ਇੱਕ ਦੇਖਣ ਵਾਲੀ ਚੀਜ਼ ਸਾਰੇ ਸਰੋਤਿਆਂ ਦੇ ਸਾਹਮਣੇ ਆ ਜਾਵੇਗੀ। ਆਪਾਂ ਵੀ ਸਾਡਾ ਸਰਬੱਤ ਦਾ ਭਲਾ ਚੈਨਲ ਤੁਹਾਨੂੰ ਇਤਿਹਾਸ ਦੀ ਕੱਲੀ ਕੱਲੀ ਇੱਟ ਨਾਲ ਜੋੜੇਗਾ, ਉਸ ਕੱਲੇ ਕੱਲੇ ਗੁਰੂ ਘਰ ਲੈ ਕੇ ਜਾਵੇਗਾ ਜਿੱਥੇ ਜਿੱਥੇ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਨੇ ਪੈਰ ਪਾਏ ਨੇ। ਆਪਾਂ ਵੀ ਉਹ ਸਾਰੇ ਗੁਰੂ ਘਰਾਂ ਦਾ ਇਤਿਹਾਸ ਤੁਹਾਨੂੰ ਇੱਕ ਵਾਰ ਦੁਬਾਰਾ ਰਿਪੀਟ ਕਰਾਵਾਂਗੇ, ਕਿਉਂਕਿ ਜੇ ਰੋਜ਼ ਦੇ ਰੋਜ਼ ਗੁਰਬਾਣੀ ਪੜ੍ਹਨੀ ਜ਼ਰੂਰੀ ਹੈ ਤੇ ਰੋਜ਼ ਦੇ ਰੋਜ਼ ਆਪਣਾ ਇਤਿਹਾਸ ਪੜ੍ਹਨਾ ਵੀ ਓਨਾ ਹੀ ਜ਼ਰੂਰੀ ਹੈ। ਤੇ ਇਤਿਹਾਸ ਦੀ ਬੋਲਦੀ ਕੱਲੀ ਕੱਲੀ ਇੱਟ ਤੁਹਾਨੂੰ ਦਿਖਾਈ ਜਾਵੇਗੀ। ਸਾਡੇ ਚੈਨਲ ਨੂੰ ਫੋਲੋ ਕਰਦੇ ਰਹੋ, ਅਸੀਂ ਪੂਰੀਆਂ ਵੀਡੀਓ ਲੈ ਕੇ ਆ ਰਵਾਂਗੇ।